ਜੀ ਹਾਂਜੀ।
ਇਹ ਬੱਚਿਆਂ ਨੂੰ ਨਾ ਖਿਲਾਓ।
ਕੋਲਡ ਡਰਿੰਕ ਵਗੈਰਾ, ਕੋਕ, ਮੈਂਚੂ, ਇਹ ਮਤਲਬ ਜਿਵੇਂ ਚੌਮਿਨ ਵਗੈਰਾ।
ਹਾਂ, ਉਹਨਾਂ ਨੂੰ ਜੂਸ ਪਿਲਾਓ।
ਹਾਂਜੀ, ਹਾਂਜੀ।
ਲੱਸੀ ਪਿਲਾਓ।
ਜੂਸ।
ਹੈਂ?
ਵਧੀਆ ਹੁੰਦਾ, ਸਭ ਤੋਂ ਵਧੀਆ ਚੀਜ਼।
ਸੰਤਰੇ ਦਾ, ਕਿੰਨੂ ਦਾ, ਪਪੀਤੇ ਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਠੀਕ ਆ ਕਿ ਨਹੀਂ?
ਹਾਂਜੀ।
ਇਹ ਜੂਸ ਕੱਢ ਕੇ ਪਿਲਾਓ, ਲੱਸੀ ਪਿਲਾਓ ਘਰੇ ਬਣਾ ਕੇ।
ਹਾਂਜੀ।
ਉਹਨਾਂ ਨੂੰ ਚੂਰੀ ਕੁੱਟ ਕੇ ਦਿਓ।
ਬੈਸਟ ਹੁੰਦਾ ਜੀ।
ਚੂਰੀ ਕੁੱਟ ਕੇ ਦਿਓ ਦੇਸੀ ਘਿਓ ਦੀ।
ਹਾਂਜੀ।
ਦਹੀਂ ਦਿਓ।
ਬਾਹਰ ਦੀ ਚੀਜ਼ਾਂ ਤਾਂ ਬੇਕਾਰ ਹੀ ਨੇ।
ਬਾਹਰਲੀਆਂ ਚੀਜ਼ਾਂ ਬੇਕਾਰ ਨੇ। ਇਹਨਾਂ ਚੀਜ਼ਾਂ ਨਾਲ ਇਹ ਆ ਵੀ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ, ਉਹ ਖਤਰੇ 'ਚ ਹੈ।
ਹਾਂਜੀ, ਹਾਂਜੀ। ਖਤਰੇ 'ਚ ਹੈ, ਸਹੀ ਗੱਲ ਹੈ ਜੀ।
ਠੀਕ ਆ, ਇਹਨਾਂ ਚੀਜ਼ਾਂ ਨੇ ਬੱਚੇ ਨੇ ਤਾਂ ਮੰਗਣੀ ਹੈ ਚੀਜ਼, ਉਹਨੂੰ ਪਤਾ
ਬਿਮਾਰੀਆਂ ਫੈਲਦੀ ਜਾਂਦੀ ਧੀਰੇ ਧੀਰੇ ਧੀਰੇ।
ਕਿਉਂ ਵੱਧਦੀਆਂ ਬਿਮਾਰੀਆਂ?
ਬਿਮਾਰੀਆਂ।
ਹੁਣ ਜੰਮਦੇ ਬੱਚੇ ਨੂੰ ਪੀਲੀਆ ਕਿਉਂ ਹੁੰਦਾ?
ਹੁੰਦਾ ਹੈ।
ਮਾਵਾਂ ਖਾਂਦੀਆਂ ਹੀ ਇਹ ਕੁਝ ਨੇ।
ਚਾਕਲੇਟ ਖਾਣਾ ਸ਼ੁਰੂ ਕਰ ਦਿੰਦੇ ਆ,
ਇਹੀ ਕੁਝ ਖਾਂਦੀਆਂ ਨੇ, ਕਿਉਂ ਹੋਊ, ਕਿਉਂ ਨਹੀਂ ਹੋਊਗਾ?
ਹਾਂਜੀ, ਹਾਂਜੀ, ਬਿਲਕੁਲ ਹੋਊਗਾ ਜੀ।
ਜਦੋਂ ਦੇਖੋ ਕੋਈ ਵੀ ਮਾਵਾਂ, ਸਾਡੇ ਵੀ, ਅਸੀਂ ਧੀਆਂ ਭੈਣਾਂ ਵਾਲੇ ਆ ਸਾਰੇ।
ਹਾਂਜੀ, ਹਾਂਜੀ।
ਅਸੀਂ ਜਿਹੜੀ ਸਾਡੇ ਘਰ 'ਚ ਇੰਨਾ ਕੰਟਰੋਲ ਆ ਵੀ ਅਸੀਂ ਕਿਸੇ ਨੂੰ ਫਾਲਤੂ ਚੀਜ਼ ਖਾਣ ਨਹੀਂ ਦਿੰਦੇ।
ਹਾਂਜੀ, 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 ਹਾਂਜੀ।
ਆਹ ਜਿਹੜੀਆਂ ਸੇਵੀਆਂ ਜਿਹੀਆਂ ਬਣਾਉਂਦੇ ਆ, ਖਰੇ ਇਹਨੂੰ ਕੀ ਨਿਊਡਲ ਕਹਿੰਦੇ ਆ, ਖਰੇ ਕੀ ਕਹਿੰਦੇ ਆ।
ਹਾਂਜੀ, ਹਾਂਜੀ।
ਮੈਂ ਬਣ ਦਿੰਦਾ ਘਰੇ।
ਨੂਡਲ ਬੋਲਦੇ ਆ।
ਹਾਂ, ਨਿਊਡਲ। ਉਹ ਮੈਂ ਸਾਡੇ ਉਹ ਦੋਰਾਹੇ ਕੋਲੇ ਆ ਲੱਗੇ ਆ, ਸੇਵੀਆਂ ਬਣਾਉਂਦੇ ਆ।
ਅੱਛਾ ਜੀ।
ਮਨਜੀਤ ਸੇਵੀਆਂ ਵਾਲਾ।
ਹਾਂਜੀ, ਹਾਂਜੀ।
ਉਹ ਤੋਂ ਸੇਵੀਆਂ ਲਿਆ ਕੇ ਰੱਖੀ ਦੀਆਂ 5-7 ਕਿਲੋ ਘਰੇ।
ਅੱਛਾ ਜੀ।
ਅਸੀਂ ਦੇਸੀ ਘਿਓ 'ਚ ਤਲ ਕੇ ਉਹ ਜੋ ਮਰਜ਼ੀ ਪਾ ਕੇ ਖਾਓ, ਪਰ ਉਹ ਨਹੀਂ ਮੈਂ ਖਾਣ ਦਿੰਦਾ।
ਉਹ ਨਹੀਂ ਖਾਣ ਦਿੰਦੇ। ਅੱਛਾ ਜੀ।
ਉਹ ਨਹੀਂ ਮੈਂ ਘਰੇ ਖਾਣ ਬਿਲਕੁਲ, ਮੈਂ ਤਾਂ ਰਿਫਾਈਂਡ ਵੀ ਨਹੀਂ ਘਰੇ ਖਾਂਦਾ।
ਇਹ ਚੀਜ਼ਾਂ ਤੋਂ ਬਚਣਾ ਚਾਹੀਦਾ ਬਹੁਤ। ਇਹ ਤਾਂ ਗੱਲ ਸਹੀ ਹੈ ਜੀ। ਤੁਸੀਂ
ਰਿਫਾਈਂਡ ਨਹੀਂ ਖਾਂਦਾ।
ਹਾਂਜੀ।
ਤੇ ਚੀਨੀ ਨਹੀਂ ਖਾਂਦਾ ਘਰੇ, ਮੈਂ ਗੁੜ ਦੀ ਚਾਹ ਪੀਂਦਾ।
ਅੱਛਾ ਜੀ, ਗੁੜ ਦੀ ਚਾਹ।
ਗੁੜ ਦੀ ਚਾਹ ਪੀਂਦਾ। ਆਹ ਜਿਹੜਾ ਗੁੜ ਖਲਾਇਆ, ਰੋਟੀ ਲੱਗ ਗਈ।
ਅੱਛਾ, ਮੱਕੀ ਦੀ ਰੋਟੀ ਅੰਕਲ ਜੀ ਕਿੰਨੀ ਹੁੰਦੀ ਆ?
ਦੋ ਹੁੰਦੀਆਂ ਵੀਰੇ।
ਅੱਛਾ ਜੀ।
ਦੋ ਰੋਟੀਆਂ ਹੁੰਦੀਆਂ, ਪਿੰਡ ਦੀਆਂ ਰੋਟੀਆਂ ਤਾਂ ਦੋ ਹੀ ਖਾਂਦੇ ਲੁਧਿਆਣੇ ਵਾਲੇ।
ਅੱਛਾ ਜੀ, ਕਿਆ ਬਾਤ ਹੈ ਬਾਈ।
ਕਿਉਂਕਿ ਆਹ ਤੇਰੇ ਸਾਹਮਣੇ ਵੱਡੀ ਰੋਟੀ ਹੁੰਦੀ ਆਪਣੀ।
ਅੱਛਾ ਜੀ। ਹਾਂ। ਓਹੋ, ਤੇ ਪਲੇਟ 'ਚ ਦੋ ਰੋਟੀਆਂ ਆ ਗਈ ਆਪਣੀਆਂ, ਤੇ ਮੂਲੀ ਵੀ ਆ ਗਈ।
ਮੂਲੀ ਵੀ ਆ ਗਈ, ਚਟਨੀ ਵੀ ਆ ਗਈ।
ਚਟਨੀ ਵੀ ਆ ਗਈ, ਸਾਗ ਵੀ ਆ ਗਿਆ।
ਸਾਗ ਵੀ ਆ ਗਿਆ।
ਅੱਛਾ ਜੀ, ਕਿਆ ਬਾਤ ਹੈ।
ਤੇ ਸਾਗ ਦੇ 13 ਸਾਲ।
ਅੱਛਾ, ਇਹ ਘਰ ਦਾ ਮੱਖਣ ਹੁੰਦਾ ਜੀ?
ਘਰ ਦਾ ਆਪਣਾ, ਜਿੰਨਾ ਮਰਜ਼ੀ ਲੈ ਲਾ।
ਤੁਸੀਂ ਆਪ ਤਿਆਰ ਕਰਦੇ ਹੋ ਆਪਣਾ?
ਤਿਆਰ ਕਰਦੇ ਆ ਜੀ ਮੱਖਣ, ਘਰ ਦਾ ਮੱਖਣ ਵੀ ਹੈਗਾ ਆਪਣੇ ਕੋਲੇ।
ਅੱਛਾ ਜੀ।
ਤੇ ਆ ਲੈ ਵੀਰੇ।
ਆ ਤਿਆਰ ਹੋ ਗਈ ਜੀ ਆਪਣੀ?
ਹਾਂ, ਹੋ ਗਈ ਤਿਆਰ ਬਸ।
ਅੱਛਾ। ਉੱਦਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
13ਵਾਂ ਸਾਲ ਆ ਜੀ।
ਅੱਛਾ, 13ਵਾਂ ਸਾਲ ਹੈ। ਤੇ ਖਾਣ ਲਈ ਕਿੱਥੇ ਆਣਾ ਪਊਗਾ ਜੀ?
ਇਹ ਹੈ ਜੀ ਦੁੱਗਰੀ ਧਾਂਦਰਾ ਰੋਡ।
ਅੱਛਾ ਜੀ।
ਦੁੱਗਰੀ ਧਾਂਦਰਾ ਰੋਡ, ਜੈਨ ਮੰਦਰ ਦੀ ਬੈਕ ਸਾਈਡ।
ਅੱਛਾ ਜੀ।
ਧਾਂਦਰਾ ਰੋਡ ਆ।
ਆ ਧਾਂਦਰਾ ਰੋਡ ਹੈ ਜੀ।
ਹਾਂ, ਇਹ ਧਾਂਦਰਾ ਰੋਡ ਆ। ਉਹ ਸਾਹਮਣੇ ਹੋਂਡਾ ਏਜੰਸੀ।
ਅੱਛਾ ਜੀ।
ਉਹ ਸਾਹਮਣੇ ਹੋਂਡਾ ਏਜੰਸੀ।
ਠੀਕ ਹੈ, ਇਹ ਹੋਂਡਾ ਪੈਂਦੀ ਹੈ।
ਉਹ ਹੋਟਲ ਅਰਾਓ।
ਅੱਛਾ ਜੀ।
ਠੀਕ ਹੈ ਜੀ।
ਇਹ ਆਪਣੇ ਦੁੱਗਰੀ ਜੈਨ ਮੰਦਿਰ ਦੇ ਕੋਲ ਆਣਾ ਪਊਗਾ।
ਹਾਂ, ਜੈਨ ਮੰਦਿਰ ਦੀ ਬੈਕ ਸਾਈਡ ਤੇ।
ਕਿੰਨੇ ਦੀ ਰਹਿੰਦੀ ਪਲੇਟ ਜੀ?
ਇਹ 75 ਰੁਪਏ ਦੀ ਪਲੇਟ ਆ ਵੀਰੇ, 20 ਰੁਪਏ ਲੱਸੀ ਦਾ ਗਲਾਸ ਆ।
20 ਰੁਪਏ ਲੱਸੀ ਦਾ ਗਿਲਾਸ ਹੈ। ਤੇ ਰੋਟੀਆਂ ਕਿੰਨੀਆਂ ਆਉਂਦੀਆਂ ਜੀ?
ਰੋਟੀਆਂ ਜੀ ਦੋ ਹੀ ਆਉਂਦੀਆਂ, ਦੋ ਹੀ ਖਾਂਦੇ ਆ ਬਸ। ਮੈਂ ਸ਼ੁਰੂ ਤੋਂ ਦੋ ਰੋਟੀਆਂ ਰੱਖੀਆਂ। ਪਿੰਡ ਦੀਆਂ ਰੋਟੀਆਂ ਵੱਡੀਆਂ ਹੁੰਦੀਆਂ, ਵੇਖ ਲਓ ਤੁਹਾਡੇ ਸਾਹਮਣੇ ਸਾਈਜ਼।
ਹਾਂਜੀ, ਹਾਂਜੀ, ਦਿਖਾਇਓ ਮਾੜਾ ਜਿਹਾ ਜੀ, ਕਿੱਦਾਂ ਦੀ ਤੁਸੀਂ ਲੱਸੀ ਹੁੰਦੀ ਤੁਹਾਡੀ।
ਤੇ ਆਹ ਦੇਖੋ ਰੋਟੀਆਂ।
ਅੱਛਾ, ਕਿਆ ਬਾਤ ਹੈ। ਆਹ ਦੋ ਰੋਟੀਆਂ ਆ ਗਈ ਤੁਹਾਡੀ।
ਰੋਟੀਆਂ ਆ ਗਈਆਂ, ਨਰਮ ਹੋਣਗੀਆਂ, ਚਾਹੇ ਬੁੱਢਾ ਵੀ ਖਾਵੇ, ਰੋਟੀ ਹਾਰਡ ਨਹੀਂ ਹੋਊਗੀ।
ਕਿਆ ਬਾਤ ਹੈ।
ਹਾਂ।
ਰੋਟੀਆਂ ਵੀ ਐ ਸੌਫਟ ਹੁੰਦੀਆਂ।
ਸੌਫਟ ਹੋਣਗੀਆਂ।
ਆਹ ਲੱਸੀ ਹੋ ਗਈ ਜੀ।
ਲੱਸੀ ਦਾ ਗਲਾਸ।
ਓਹੋ, ਕਿਆ ਬਾਤ ਹੈ! ਪਹਿਲੀ ਵਾਰੀ ਦੇਖੀ ਹੈ ਅੰਕਲ ਜੀ ਮੈਂ ਲੱਸੀ।
ਘਰ ਦੀ।
ਮੈਂ ਇੰਨੀ ਪੀਤੀ ਲੱਸੀ, ਇਹ ਗਾੜ੍ਹੀ ਗਾੜ੍ਹੀ ਲੱਸੀ ਮੈਂ ਪਹਿਲੀ ਵਾਰ ਦੇਖੀ ਹੈ।
ਮੈਨੂੰ 13 ਸਾਲ ਹੋ ਗਏ।
ਜੀ ਹਾਂਜੀ।
ਇਹ ਬੱਚਿਆਂ ਨੂੰ ਨਾ ਖਿਲਾਓ।
ਕੋਲਡ ਡਰਿੰਕ ਵਗੈਰਾ, ਕੋਕ, ਮੈਂਚੂ, ਇਹ ਮਤਲਬ ਜਿਵੇਂ ਚਾਊਮਿਨ ਵਗੈਰਾ।
ਹਾਂ, ਉਹਨਾਂ ਨੂੰ ਜੂਸ ਪਿਲਾਓ।
ਹਾਂਜੀ, ਹਾਂਜੀ।
ਲੱਸੀ ਪਿਲਾਓ।
ਜੂਸ।
ਹੈਂ?
ਵਧੀਆ ਹੁੰਦਾ, ਸਭ ਤੋਂ ਵਧੀਆ ਚੀਜ਼।
ਸੰਤਰੇ ਦਾ, ਕਿੰਨੂ ਦਾ, ਪਪੀਤੇ ਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਠੀਕ ਆ ਕਿ ਨਹੀਂ?
ਹਾਂਜੀ।
ਇਹ ਜੂਸ ਕੱਢ ਕੇ ਪਿਲਾਓ, ਲੱਸੀ ਪਿਲਾਓ ਘਰੇ ਬਣਾ ਕੇ।
ਹਾਂਜੀ।
ਉਹਨਾਂ ਨੂੰ ਚੂਰੀ ਕੁੱਟ ਕੇ ਦਿਓ।
ਬੈਸਟ ਹੁੰਦਾ ਜੀ।
ਚੂਰੀ ਕੁੱਟ ਕੇ ਦਿਓ ਦੇਸੀ ਘਿਓ ਦੀ।
ਹਾਂਜੀ।
ਦਹੀਂ ਦਿਓ।
ਬਾਹਰ ਦੀ ਚੀਜ਼ਾਂ ਤਾਂ ਬੇਕਾਰ ਹੀ ਨੇ।
ਬਾਹਰ ਦੀਆਂ ਚੀਜ਼ਾਂ ਬੇਕਾਰ ਨੇ। ਇਹਨਾਂ ਚੀਜ਼ਾਂ ਨਾਲ ਇਹ ਆ ਵੀ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ, ਉਹ ਖਤਰੇ 'ਚ ਹੈ।
ਹਾਂਜੀ, ਹਾਂਜੀ। ਖਤਰੇ 'ਚ ਹੈ, ਸਹੀ ਗੱਲ ਹੈ ਜੀ।
ਠੀਕ ਆ, ਇਹਨਾਂ ਚੀਜ਼ਾਂ ਨੇ ਬੱਚੇ ਨੇ ਤਾਂ ਮੰਗਣੀ ਹੈ ਚੀਜ਼, ਉਹਨੂੰ ਪਤਾ
ਬਿਮਾਰੀਆਂ ਫੈਲਦੀ ਜਾਂਦੀ ਧੀਰੇ ਧੀਰੇ ਧੀਰੇ।
ਕਿਉਂ ਵੱਧਦੀਆਂ ਬਿਮਾਰੀਆਂ?
ਬਿਮਾਰੀਆਂ।
ਹੁਣ ਜੰਮਦੇ ਬੱਚੇ ਨੂੰ ਪੀਲੀਆ ਕਿਉਂ ਹੁੰਦਾ?
ਹੁੰਦਾ ਹੈ।
ਤੇ ਮਾਵਾਂ ਖਾਂਦੀਆਂ ਹੀ ਇਹ ਕੁਝ ਨੇ।
ਚਾਕਲੇਟ ਖਾਣਾ ਸ਼ੁਰੂ ਕਰ ਦਿੰਦੇ ਆ,
ਇਹੀ ਕੁਝ ਖਾਂਦੀਆਂ ਨੇ, ਕਿਉਂ ਹੋਊ, ਕਿਉਂ ਨਹੀਂ ਹੋਊਗਾ?
ਹਾਂਜੀ, ਹਾਂਜੀ, ਬਿਲਕੁਲ ਹੋਊਗਾ ਜੀ।
ਜਦੋਂ ਦੇਖੋ ਕੋਈ ਵੀ ਮਾਵਾਂ, ਸਾਡੇ ਵੀ, ਅਸੀਂ ਧੀਆਂ ਭੈਣਾਂ ਵਾਲੇ ਆ ਸਾਰੇ।
ਹਾਂਜੀ, ਹਾਂਜੀ।
ਅਸੀਂ ਜਿਹੜੀ ਸਾਡੇ ਘਰ 'ਚ ਇੰਨਾ ਕੰਟਰੋਲ ਆ ਵੀ ਅਸੀਂ ਕਿਸੇ ਨੂੰ ਫਾਲਤੂ ਚੀਜ਼ ਖਾਣ ਨਹੀਂ ਦਿੰਦੇ।
ਹਾਂਜੀ, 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 ਹਾਂਜੀ।
ਆਹ ਜਿਹੜੀਆਂ ਸੇਵੀਆਂ ਜਿਹੀਆਂ ਬਣਾਉਂਦੇ ਆ, ਖਰੇ ਇਹਨੂੰ ਕੀ ਨਿਊਡਲ ਕਹਿੰਦੇ ਆ, ਖਰੇ ਕੀ ਕਹਿੰਦੇ ਆ।
ਹਾਂਜੀ, ਹਾਂਜੀ।
ਮੈਂ ਬਣ ਦਿੰਦਾ ਘਰੇ।
ਨੂਡਲ ਬੋਲਦੇ ਆ।
ਹਾਂ, ਨਿਊਡਲ। ਉਹ ਮੈਂ ਸਾਡੇ ਉਹ ਦੋਰਾਹੇ ਕੋਲੇ ਆ ਲੱਗੇ ਆ, ਸੇਵੀਆਂ ਬਣਾਉਂਦੇ ਆ।
ਅੱਛਾ ਜੀ।
ਮਨਜੀਤ ਸੇਵੀਆਂ ਵਾਲਾ।
ਹਾਂਜੀ, ਹਾਂਜੀ।
ਉਹ ਤੋਂ ਸੇਵੀਆਂ ਲਿਆ ਕੇ ਰੱਖੀ ਦੀਆਂ 5-7 ਕਿਲੋ ਘਰੇ।
ਅੱਛਾ ਜੀ।
ਅਸੀਂ ਦੇਸੀ ਘਿਓ 'ਚ ਤਲ ਕੇ ਉਹ ਜੋ ਮਰਜ਼ੀ ਪਾ ਕੇ ਖਾਓ, ਪਰ ਉਹ ਨਹੀਂ ਮੈਂ ਖਾਣ ਦਿੰਦਾ।
ਉਹ ਨਹੀਂ ਖਾਣ ਦਿੰਦੇ। ਅੱਛਾ ਜੀ।
ਉਹ ਨਹੀਂ ਮੈਂ ਘਰੇ ਖਾਣ ਬਿਲਕੁਲ, ਮੈਂ ਤਾਂ ਰਿਫਾਈਂਡ ਵੀ ਨਹੀਂ ਘਰੇ ਖਾਂਦਾ।
ਇਹ ਚੀਜ਼ਾਂ ਤੋਂ ਬਚਣਾ ਚਾਹੀਦਾ ਬਹੁਤ। ਇਹ ਤਾਂ ਗੱਲ ਸਹੀ ਹੈ ਜੀ। ਤੁਸੀਂ ਰਿਫਾਈਂਡ ਹਾਂਜੀ।
ਰਿਫਾਈਂਡ ਨਹੀਂ ਖਾਂਦਾ। ਤੇ ਚੀਨੀ ਨਹੀਂ ਖਾਂਦਾ ਘਰੇ, ਮੈਂ ਗੁੜ ਦੀ ਚਾਹ ਪੀਨਾ।
ਅੱਛਾ ਜੀ, ਗੁੜ ਦੀ ਚਾਹ।
ਗੁੜ ਦੀ ਚਾਹ ਪੀਨੇ ਆ। ਜਿਹੜਾ ਗੁੜ ਖਲਾਇਆ, ਇਹਦੀ ਚਾਹ ਪੀਨੇ ਆ।
ਅੱਛਾ, ਗੁੜ ਦਿਖਾਓਗੇ ਮਾੜਾ ਜਿਹਾ, ਕਿੱਦਾਂ ਦਾ ਹੁੰਦਾ ਤੁਹਾਡਾ?
ਇੱਕ ਮਿੰਟ, ਮੈਂ ਗੁੜ ਤੈਨੂੰ ਦਿਖਾਇਆ।
ਤੁਹਾਡਾ ਆਪਣੇ ਪਿੰਡ ਦਾ ਹੁੰਦਾ ਜੀ?
ਨਹੀਂ, ਪਿੰਡ ਦਾ ਨਹੀਂ, ਮੰਗਾਉਣਾ ਤਾਂ ਮੈਂ ਮਾਰਕੀਟ ਚੋਂ ਹੀ ਆ।
ਅੱਛਾ, ਅੱਛਾ ਜੀ।
ਪਰ ਮੈਨੂੰ ਉਹ ਵਧੀਆ ਪੁਰਾਣਾ ਬਹੁਤ ਚਿਰ ਦਾ।
ਨਾਲੇ ਚਾਹ ਦੇ ਵਿੱਚ ਵੀ ਚੀਨੀ ਨਹੀਂ ਪਾਉਂਦੇ ਤੁਸੀਂ?
ਨਾ। ਅੱਛਾ ਜੀ। ਆਹ ਗੁੜ ਆ।
ਅੱਛਾ ਜੀ, ਇਹ ਹੈ। ਕਿਆ ਬਾਤ ਹੈ। ਇਹੀ ਤੁਸੀਂ ਚਾਹ ਦੇ ਵਿੱਚ ਯੂਜ਼ ਕਰਦੇ ਹੋ?
ਜਿੰਨਾ ਮਰਜ਼ੀ ਖਾ ਲਓ, ਨੁਕਸਾਨ ਨਹੀਂ ਕਰੂਗਾ।
ਅੱਛਾ ਜੀ।
ਜਿੰਨਾ ਮਰਜ਼ੀ ਖਾਓ।
ਤੇ ਮਤਲਬ ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ 13 ਸਾਲ ਹੋ ਗਏ ਵੀਰੇ ਇੱਥੇ।
ਇੱਥੇ ਲਾਂਦੇ ਲਾਂਦੇ?
ਇੱਥੇ ਲਾਂਦੇ ਲਾਂਦੇ।
ਅੱਛਾ ਜੀ, ਚਲੋ ਜੀ, ਬਹੁਤ ਵਧੀਆ ਜੀ, thank you.
13ਵਾਂ ਸਾਲ ਆ, ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਹਾਂਜੀ, ਹਾਂਜੀ।
60 ਸਾਲ ਦੀ ਉਮਰ ਦੇ ਵਿੱਚ ਮੌਜਾਂ ਨਾਲ ਬੈਠੇ ਆ, ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਕਿਉਂ ਕਿਸੇ ਨੂੰ ਗਲਤ ਰਾਏ ਨਹੀਂ ਦੇਣੀ।
ਹਾਂਜੀ, ਨਾਲੇ ਬੱਚਿਆਂ ਨੂੰ ਤੁਸੀਂ ਗਾਈਡ ਕੀਤਾ ਕਿ ਇਹ ਚੀਜ਼ਾਂ ਤੋਂ ਬਿਲਕੁਲ ਦੂਰ ਰਹਿਣ।
ਕਿਸੇ ਦੇ ਬੱਚੇ ਨੂੰ ਗਲਤ ਰਾਏ ਦੂਰ, ਹਰ ਇੱਕ ਬੰਦੇ ਨੂੰ।
ਨਾਲੇ ਜਿਹੜੀ ਘਰ ਦੀਆਂ ਚੀਜ਼ਾਂ ਨੇ, ਉਹ ਖਾਓ, ਉਹ ਚੀਜ਼ਾਂ ਵਧੀਆ ਹੈ।
ਉਹ ਖਾਓ। ਉਹਨਾਂ ਦੇ ਮਾਵਾਂ ਨੂੰ ਵੀ ਮੈਂ ਇਹ ਰਿਕੁਐਸਟ ਕਰਦਾ ਹੁੰਦਾ, ਹਾਂਜੀ, ਭਾਈ ਘਰੇ ਚੂਰੀ ਕੁੱਟ ਕੇ ਦਿਓ।
ਹਾਂਜੀ, ਹਾਂਜੀ।
ਇਹ ਬਰਗਰ ਪੀਜ਼ੇ ਤੁਸੀਂ ਤਾਂ ਬਿਮਾਰੀਆਂ ਆਪ ਛੇੜਦੇ ਹੋ।
ਬਿਲਕੁਲ ਜੀ, ਬਿਲਕੁਲ। ਜਿੰਨਾ ਮਰਜ਼ੀ ਹੋ ਸਕੇ ਓਨਾ ਬਚਾਓ ਤੁਸੀਂ।
ਬਚਾਓ, ਬਚਾਓ।
ਜੇ ਨਹੀਂ ਬਚਾਵਾਂਗੇ।
ਘੱਟ ਖਾ ਲਓ, ਘੱਟ ਖਾ ਲਓ, ਜੇ ਪੈਸੇ ਘੱਟ ਨੇ ਤਾਂ ਘੱਟ ਖਾ ਲਓ, ਪਰ ਸ਼ੁੱਧ ਖਾ ਲਓ, ਥੋੜ੍ਹਾ ਖਾ ਲਓ।
ਸ਼ੁੱਧ ਖਾ ਲਓ, ਵਧੀਆ ਖਾ ਲਓ ਨਾਲੇ।
ਠੀਕ ਹੈ ਕਿ ਨਹੀਂ?
ਇਹ ਤਾਂ ਗੱਲ ਸਹੀ ਹੈ ਜੀ। ਇਹ ਇਹਨਾਂ ਚੀਜ਼ਾਂ ਤੋਂ ਕੋਈ ਫਾਇਦਾ ਨਹੀਂ ਹੈਗਾ।
ਨਾ, ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ।
ਚਲੋ ਠੀਕ ਹੈ ਜੀ, thank you.
Okay, thank you. ਵਿੱਚ।
ਹਾਂਜੀ, ਸਾਗ।
ਚਲ 20 ਰੁਪਏ ਦੀ।
ਓਹੋ, ਇਹ ਨਰਮ ਹੁੰਦੀ ਹੈ ਇੱਕਦਮ।
ਬਸ।
ਟੇਸਟ ਬਹੁਤ ਵਧੀਆ ਜੀ।
ਦੋ ਤਾਂ ਤੂੰ ਇਕੱਲਾ ਹੀ ਖਾ ਜਾਏਗਾ ਤੇ ਨਿਆਣੇ।
ਚਟਨੀ ਹੁੰਦੀ ਹੈ। ਆਹ ਲੱਸੀ ਨਾਲ ਹੀ ਮਿਲਦੀ ਹੈ। ਇਹ ਘਰ ਦਾ ਮੱਖਣ ਹੁੰਦਾ ਜੀ।
ਨਹੀਂ ਕਿਸੇ ਨੇ ਕਿਹਾ। 13ਵਾਂ ਸਾਲ ਆ ਵੀਰੇ। ਲੈ ਲਾ, ਜ਼ਿਆਦੇ ਪਾ ਦਿਆਂ? ਬਹੁਤ ਆ।
ਸਾਗ, ਦੋ ਮੱਕੀ ਰੋਟੀ। ਹੁੰਦਾ ਜੀ ਲੱਸੀ ਦਾ ਗਲਾਸ 20 ਰੁਪਏ ਦਾ।
ਲੋਕੇਸ਼ਨ ਆਪਣੀ ਜੀ ਧਾਂਦਰਾ ਰੋਡ, ਬਾਬਾਜੀ ਲੱਸੀ ਵਾਲੇ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਹੁੰਦੇ ਆ ਲੱਸੀ ਵਾਲੇ ਬਾਬਾ ਜੀ।